ਪੰਚਾਇਤੀ ਚੋਣਾਂ ਵੇਲੇ ਪਿੰਡ ਦੀ ਸਰਪੰਚੀ ਨੂੰ ਲੈ ਕੇ ਚਰਚਿਤ ਰਹੇ ਪਿੰਡ ਹਰਦੋਰਵਾਲ ਕਲਾਂ ਵਿੱਚ ਬੀਤੇ ਦਿਨੀ ਆਮ ਇਜਲਾਸ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਨੂੰ ਲੈ ਕੇ ਪਿੰਡ ਦੇ ਸਰਪੰਚ ਵੱਲੋਂ ਕਥਿਤ ਤੌਰ ਤੇ ਪਿੰਡ ਦੇ ਕੁਝ ਮੋਤਬਰ ਆਗੂਆਂ ਤੇ ਪੰਚਾਇਤ ਸਕੱਤਰ ਕੋਲੋਂ ਕਾਰਵਾਈ ਰਜਿਸਟਰ ਖੋਹਣ ਦੇ ਕਥਿਤ ਤੌਰ ਤੇ ਦੋਸ਼ ਲਗਾਏ ਗਏ ਸਨ। ਇਹਨਾਂ ਦੋਸ਼ਾਂ ਨੂੰ ਲੈ ਕੇ ਪੂਰੇ ਪਿੰਡ ਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਸੀ। ਇਸ ਮਾਮਲੇ ਨੂੰ ਲੈ ਕੇ ਆਓ ਤੁਹਾਨੂੰ ਦਿਖਾਉਂਦੇ ਹਾਂ ਤੱਥਾਂ ਦੇ ਆਧਾਰ ਤੇ ਪੂਰੀ ਖਬਰ ਕਿ ਅਸਲ ਵਿੱਚ ਪੂਰਾ ਕੀ ਹੈ ਮਾਮਲਾ। Bureau report, all Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਮਸ਼ੇਰ ਸਿੰਘ, ਪਿੰਡ ਹਰਦੋਰਵਾਲ ਕਲਾਂ। ਹਰਦੋਰਵਾਲ ਕਲਾਂ ਦੇ ਵਿੱਚ ਜੋ ਆਮ ਇਜਲਾਸ ਹੋਇਆ ਉਸ ਦਿਨ, ਜੋ ਉਸ ਦੇ ਵਿੱਚ ਜਸਵਿੰਦਰ ਸਿੰਘ ਬਿੱਲਾ ਵੱਲੋਂ ਐਲੀਗੇਸ਼ਨ ਲਾਏ ਗਏ ਆ, ਮੈਂ ਉਹਨਾਂ ਦਾ ਸਪਸ਼ਟੀਕਰਨ ਕਰਦਾ ਹਾਂ। ਉਸ
ਕੀ ਸਪਸ਼ਟੀਕਰਨ ਹੈ ਕੀ ਹੈ ਜੀ, ਦੱਸੋ ਥੋੜਾ ਵਿਸਤਾਰ ਨਾਲ ਦੱਸੋ।
ਸਪਸ਼ਟੀਕਰਨ ਇਹ ਆ ਜੀ, ਮਤਲਬ ਜਦੋਂ ਅਰੇ ਆਮ ਇਜਲਾਸ ਸ਼ੁਰੂ ਹੋਇਆ ਹੀ ਸੀਗਾ ਨਾ, ਤੇ ਉਸ ਦੇ ਬੇਟੇ ਵੱਲੋਂ ਇਹ ਮੇਰੇ ਲਾਗੇ ਮੇਰਾ ਭਤੀਜਾ ਤਰਸਵੀਰ ਸਿੰਘ ਖੜਾ ਸੀਗਾ, ਉਸ ਨੂੰ ਕਹਿੰਦਾ ਕਿ ਤੂੰ ਮੈਂਬਰ ਲੈ ਕੇ ਆ, ਤਾਂ ਉਸਨੇ ਉਸ ਨੂੰ ਅੱਗੋਂ ਕਿਹਾ ਕਿ ਮੈਂ ਮੈਂਬਰ ਜਿਹੜੇ ਆ ਉਹ ਨਹੀਂ ਲੈ ਕੇ ਆ ਸਕਦਾ, ਕਿਉਂਕਿ ਉਹਨਾਂ ਉਹਦਾ ਕੋਈ ਮੈਂਬਰਾਂ ਦੇ ਨਾਲ ਤਾਲੁਕਾਤ ਨਹੀਂ, ਉਹ ਤੇ ਇੱਕ ਆਮ ਆਦਮੀ ਆ, ਆਮ ਇਜਲਾਸ ਦੇ ਵਿੱਚ ਗਿਆ ਸੀਗਾ। ਉਸਨੇ ਦੁਬਾਰਾ ਉਸ ਨੂੰ ਫੇਰ ਕਿਹਾ ਕਿ ਤੂੰ ਆਪਣੇ ਜਿਹੜੇ ਮੈਂਬਰ ਲੈ ਕੇ ਆ, ਤੇ ਮੈਂ ਉਸ ਨੂੰ ਅੱਗੋਂ ਮੈਂ ਉਸ ਨੂੰ ਕਹਿ ਦਿੱਤਾ ਕਿ ਇਹ ਜਿਹੜਾ ਮੈਂਬਰ ਆ ਇਹ ਨਹੀਂ ਲੈ ਕੇ ਆ ਸਕਦਾ, ਤੁਸੀਂ ਮੈਂਬਰਾਂ ਨੂੰ ਸੁਨੇਹਾ ਲਾਇਆ ਵਾ, ਤੁਸੀਂ ਉਹ ਨਹੀਂ ਆਏ, ਤੁਸੀਂ ਉਹਨਾਂ ਦੀ ਕਾਨੂੰਨੀ ਕਾਰਵਾਈ ਕਰੋ। ਮੈਂ ਇੰਨੀ ਗੱਲ ਉਹਨਾਂ ਨੂੰ ਕਹੀ ਹੈ ਨਾ ਕਿ ਉਹ ਤੁਸੀਂ ਆਪਣੀ ਕਾਨੂੰਨੀ ਕਾਰਵਾਈ ਕਰੋ। ਉਸਨੇ ਅੱਗੋਂ ਸਾਨੂੰ ਸਿਰ ਦੇ ਇਸ਼ਾਰੇ ਨਾਲ ਕਿਹਾ ਕਿ ਤੁਸੀਂ ਬਾਹਰ ਆਓ, ਤੁਹਾਡੇ ਨਾਲ ਵੇਖਣਾ ਵਾ। ਤੇ ਫਿਰ ਉਸ ਤੋਂ ਉਪਰੰਤ ਤਰਸਵੀਰ ਸਿੰਘ ਨੇ ਸਰਦਾਰ ਰਾਜਵਿੰਦਰ ਸਿੰਘ ਉਹਨਾਂ ਨੂੰ ਫੋਨ ਕੀਤਾ। ਫਿਰ ਇਹ ਵੀਰ ਜੀ ਹੁਣੀ ਉੱਥੇ ਗਏ ਨੇ। ਉੱਥੇ ਜਾ ਕੇ ਜਦੋਂ ਇਹ ਪਹੁੰਚੇ ਨੇ, ਇਹਨਾਂ ਨੇ ਜਸਵਿੰਦਰ ਸਿੰਘ ਬਿੱਲਾ ਜਿਹੜਾ ਸਰਪੰਚ ਆ, ਉਹਨਾਂ ਨੂੰ ਕਿਹਾ ਵੀ ਵੀ ਤੁਸੀਂ ਆਪਣੀ ਕਾਨੂੰਨੀ ਕਾਰਵਾਈ ਜੋ ਵੀ ਪ੍ਰਕਿਰਿਆ ਕਰਨ ਦੇ ਜੇ ਉਹ ਕਰੋ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂਗਾ, ਪਰ ਤੁਸੀਂ ਮੇਰੇ ਜੋ ਭਤੀਜੇ ਨੂੰ ਥ੍ਰੈਟ ਦੇਣ ਦੇ ਜੇ ਉਹ ਕਿਉਂ ਕਿਉਂ ਕਰ ਰਹੇ ਹੋ, ਇਹ ਕੰਮ ਤੁਸੀਂ ਕਿਉਂ ਕਰ ਰਹੇ ਹੋ? ਇਸੇ ਗੱਲ ਤੋਂ ਅ, ਤਕਰਾਰਬਾਜ਼ੀ ਹੋਈ ਆ। ਉਹ ਜੋ ਕਹਿਣ ਦੇ ਨੇ ਕਿ ਦੋ ਧਿਰਾਂ ਦੇ ਵਿੱਚ ਝੜਪ ਹੋਈ ਆ, ਉਹ ਉਹ ਇਹਨਾਂ ਇਹ ਜਸਵਿੰਦਰ ਸਿੰਘ ਬਿੱਲੇ ਦੇ ਬੇਟੇ ਨੇ ਹੀ ਸ਼ੁਰੂ ਕੀਤੀ ਸੀਗੀ।
ਤੇ ਉਹ ਜਿਹੜਾ ਮੌਕੇ ਤੇ ਰਜਿਸਟਰ ਖੋਇਆ ਗਿਆ, ਫਿਰ ਉਹ ਕੀ ਮਸਲਾ?
ਰਜਿਸਟਰਡ ਖੋਇਆ ਨਹੀਂ ਜੀ, ਉਹ ਉੱਥੇ ਬਜ਼ੁਰਗ ਸੀਗੇ ਤੇ ਉਹਨਾਂ ਨੇ ਕੀ ਕੀਤਾ ਵਾ ਵੀ ਉਸ ਜਿਹੜਾ ਰਜਿਸਟਰਡ ਸੀਗਾ ਨਾ, ਉਹ ਲੈ ਕੇ ਫੜ ਕੇ ਰਜਿਸਟਰਡ ਜਿਹੜਾ ਉੱਥੇ ਮੁਲਾਜ਼ਮ ਆਇਆ ਸੀਗਾ ਨਾ, ਉਹਨੂੰ ਦੇਤਾ ਕਿ ਜੇ ਕੋਈ ਇੱਥੇ ਨੁਕਸਾਨ ਹੋ ਗਿਆ ਤੇ ਜ਼ਿੰਮੇਵਾਰ ਕੌਣ ਹੈ। ਬਿਲਕੁਲ ਜੀ, ਲੜਾਈ ਵੀ ਹੋ ਸਕਦੀ ਸੀ, ਫਿਰ ਜੇ ਇਹ ਨਾ ਜਾਂਦੇ ਤੇ ਹੋ ਸਕਦਾ ਉਹ ਸਾਡਾ ਨੁਕਸਾਨ ਕਰ ਜਾਂਦੇ, ਫਿਰ ਸਹੀ ਸੀਗਾ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ, ਹਰਦੋਰਵਾਲ ਕਲਾਂ ਪਿੰਡ ਹੈ ਸਾਡਾ। ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ। ਮੁੱਦਾ ਕੁਛ ਨਹੀਂ ਜੀ, ਲੋਕਾਂ ਨੂੰ ਇਕੱਠਿਆਂ ਕਰਕੇ ਗੁੰਮਰਾਹ ਕਰਨਾ, ਬਸ ਇਹੋ ਹੀ ਹੈ। ਅਸੀਂ ਮੈਂਬਰ ਬਣੇ ਆ, ਸਰਕਾਰ ਵੱਲੋਂ ਬਣੇ ਆ, ਸਰਕਾਰ ਦੇ ਨਾਲ। ਇਹ ਬਣ ਕੇ ਸਰਕਾਰ ਵੱਲੋਂ ਉਲਟ ਚਲ ਗਏ। ਹੁਣ ਸਾਨੂੰ ਇਹ ਖਰੀਦਣਾ ਚਾਹੁੰਦੇ ਆ। ਹਰ ਗੱਲ 'ਚ ਬੋਲੀ ਲਾ ਲਾ। ਆਹ ਬੰਦਾ ਗਵਾਹ ਆ ਵੀ ਇਹਨੂੰ ਕਿੰਨੀ ਵਾਰੀ ਉਹਨੇ ਕਿਹਾ ਵੀ ਇੰਨੇ ਪੈਸੇ ਦੇ ਦੇਣਾ, ਇੰਨੇ ਪੈਸੇ ਦੇ ਦੇਣਾ। ਇਹ ਤੁਹਾਨੂੰ ਦੱਸੇਗਾ ਵੀ ਕਿੱਦਾਂ ਬੋਲੀ ਲੱਗਦੀ ਹੈ।
ਬੇਨਤੀ ਹੈ ਵੀ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਦੀ ਗੱਲ ਹੈ ਜੀ, ਆਪਣਾ ਮੈਨੂੰ ਇਹਨੇ ਘਰ ਸੱਦ ਲਿਆ ਸਰਪੰਚ ਸਾਹਿਬ ਨੇ।
ਤੇ ਮੈਂ ਸਾਨੂੰ ਲਾਲਚ ਦੇਣਾ ਚਾਹੁੰਦਾ ਵੀ ਵੀਹ ਵੀਹ ਲੱਖ ਰੁਪਈਆ ਜਿਹੜਾ ਤੁਸੀਂ ਆਪਣਾ ਪਿੰਡਾਂ 'ਚ ਵਿਕਾਸ ਕਰਦੇ ਫਿਰਦੇ ਜੇ, ਤੁਹਾਨੂੰ ਕੀ ਪ੍ਰਬੰਧਕ ਨੇ ਦੇਣਾ ਹੈ? ਜੇ ਪ੍ਰਬੰਧਕ ਲੱਗ ਲੱਗ ਜਾਂਦਾ ਇੱਥੇ, ਤੇ ਤੁਸੀਂ ਇੱਦਾਂ ਕਰੋ ਵੀ ਮੈਂਬਰ ਸਾਰੇ ਸਲਾਹ ਕਰਕੇ ਤੇ ਵੀਹ ਲੱਖ ਰੁਪਈਆ ਮੇਰੇ ਕੋਲ ਲਓ ਤੇ ਤੁਸੀਂ ਮੈਂਬਰ ਜਿਹੜੇ ਮੇਰੇ ਕੋਲ ਤੇ ਸਾਰੇ ਆ ਜਾਓ, ਠੀਕ ਹੈ। ਤੁਹਾਨੂੰ ਜੇ ਪ੍ਰਬੰਧਕ ਲੱਗੇਗਾ ਤੇ ਤੁਹਾਡੇ ਪ੍ਰਬੰਧਕ ਨੇ ਕੀ ਖਾਤਿਆਂ 'ਚ ਪਾਉਣਾ? ਇਹੋ ਜਿਹਾ ਲਾਲਚ ਦਿੰਦਾ ਸਾਨੂੰ। ਤਾਂ ਅੱਗੋਂ ਅਸੀਂ ਜਵਾਬ ਦਿੱਤਾ ਵੀ ਇਹ ਸਕਦੇ ਜ਼ਮੀਨਾਂ ਨਹੀਂ ਵੇਚ ਸਕਦੇ। ਤੇ ਮੈਂ ਉੱਠ ਕੇ ਤੇ ਇਹਦੇ ਘਰੋਂ ਆ ਗਿਆ ਜੀ। ਮੈਂ ਨਹੀਂ ਸਰਪੰਚ ਜੀ, ਇਹ ਕੰਮ ਨਹੀਂ ਕਰ ਸਕਦੇ। ਤੇ ਆ ਕੇ ਮੈਂ ਆਪਣੇ ਮੈਂਬਰਾਂ ਨਾਲ ਗੱਲਬਾਤ ਸ਼ੇਅਰ ਕੀਤੀ ਹੈ ਸਾਰੀ। ਇਹਨਾਂ ਮੈਨੂੰ ਚਲੋ ਦਿੱਤੀ ਸ਼ਾਬਾਸ਼ ਵੀ ਠੀਕ ਹੈ ਰਾਜਨ, ਤੂੰ ਤੂੰ ਫੈਸਲਾ ਕਰਕੇ ਆਇਆ, ਬਹੁਤ ਵਧੀਆ ਕਰਕੇ ਆਇਆ, ਉਹਦੇ ਅੱਗੇ ਝੁੱਕ ਕੇ ਨਹੀਂ ਆਇਆ। ਤੇ ਅਸੀਂ ਬਿਲਕੁਲ ਇਹ ਚੀਜ਼ ਦੇ ਲਾਲਚ ਵਾਲੇ ਇਨਸਾਨ ਨਹੀਂ ਕਿ ਵੀ ਲਾਲਚ ਕਿਸੇ ਦੇ ਵਿੱਚ ਆ ਕੇ ਤੇ ਅਸੀਂ ਇਹਦੀ ਇਹਦੇ ਨਾਲ ਲਈ ਜੁੜੀਏ। ਇਹ ਸਾਨੂੰ ਹਰ ਚੀਜ਼ ਦੇ ਬੰਨੇ ਖਰੀਦਣਾ ਚਾਹੁੰਦਾ ਤੇ ਕਰਪਟ ਬੰਦਾ ਆ, ਤੇ ਬਿਲਕੁਲ ਅਸੀਂ ਇਹਦੇ ਨਾਲ ਸਹਿਮਤ ਨਹੀਂ ਗੇ ਜੀ। ਅਸੀਂ ਪ੍ਰਬੰਧਕ ਲਾ ਕੇ ਕੰਮ ਕਰਾਂਗੇ। ਪਿੰਡ ਨੂੰ ਅਸੀਂ ਮਾਣ ਸਤਿਕਾਰ ਜਿੱਦਾਂ ਸਾਨੂੰ ਉਹਨਾਂ ਬਖਸ਼ਿਆ, ਉਹਦੇ ਨਾਲ ਦੂਣਾ ਮਾਣ ਸਤਿਕਾਰ ਪਿੰਡ ਨੂੰ ਦਿਵਾਵਾਂਗੇ। ਜਿਹੜਾ ਵੀ ਕੰਮ ਆਖਣਗੇ, ਪਹਿਲ ਦੇ ਆਧਾਰ ਤੇ ਪਿੰਡ ਨੂੰ ਅਸੀਂ ਤਰੱਕੀ ਦੇ ਰਾਹ ਵੱਲ ਲੈ ਕੇ ਜਾਣਾ।
ਥੋੜ੍ਹਾ ਜਿਹਾ ਟਾਈਮ ਦਿਓ ਹੁਣ।
ਹਾਂਜੀ, ਥੋੜ੍ਹਾ ਜਿਹਾ ਸਮਾਂ ਦੇ ਦਿਓ, ਗਵਰਨਰ ਸਾਹਿਬ ਦਾ ਫੇਰਾ ਮੁੱਕ ਲੈਣ ਦਿਓ, ਉਹਦੇ ਬਾਅਦ ਇੱਕ ਡਿਊਟੀਆਂ ਲੱਗਣੀਆਂ ਪ੍ਰਬੰਧਕਾਂ ਦੀਆਂ ਖਤਮ ਹੋ ਜਾਣੀਆਂ ਨੇ। ਪ੍ਰਬੰਧਕ ਸਾਹਿਬ ਬਿਜੀ ਨੇ ਥੋੜ੍ਹੇ, ਦੋ ਤਿੰਨ ਦਾ ਟਾਈਮ ਦਿਓ। ਤੁਹਾਡੇ ਸਾਹਮਣੇ ਸੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਪੇ ਪਿੰਡ ਵਾਲਿਆਂ ਦੇ ਸਾਹਮਣੇ ਆ ਜਾਣਾ ਵੀ ਕੌਣ ਕੰਮ ਕਰਨ ਡਿਆ ਤੇ ਕਿੰਨੇ ਕੰਮ ਕਰਵਾਏ ਆ। ਤੋ ਸਾਰਾ ਜਨਤਾ ਦੇ ਸਾਹਮਣੇ ਆਪ ਹੀ ਜਨਤਾ ਨੇ ਵੇਖ ਲੈਣਾ। ਧੰਨਵਾਦ।
ਮੈਂ ਬਲਕਾਰ ਸਿੰਘ, ਮੈਂ ਹਰਦੋਰਵਾਲ ਦਾ ਰਹਿਣ ਵਾਲਾ। ਅਸੀਂ ਸੱਚੀ ਗੱਲ ਕਰਨੀ ਆ, ਝੂਠੀ ਕਰਨੀ ਨਹੀਂ।
ਜਿਹੜੇ ਬੀਤੀ ਜਿਹੜੀ ਗੱਲਬਾਤ ਹੋਈ ਆ ਆਮ ਆਮ ਇਜਲਾਸ ਵਿੱਚ, ਕੀ ਹੈ ਪੂਰੀ ਗੱਲ ਦੱਸੋ।
ਆਮ ਇਜਲਾਸ ਦੇ ਵਿੱਚ ਇਹ ਹੋਇਆ ਭਈ ਮਤਲਬ ਕੰਮ ਹੋਣ ਡੇ। ਅਸੀਂ ਆਖਿਆ ਜੀ ਪਹਿਲੇ ਤੇ ਉਹ ਲਿਖੋ ਲਾਈਨ ਵੀ ਪਹਿਲੇ ਜਿਹੜੇ ਵੀ ਜਿੰਨੇ ਵੀ ਸਰਪੰਚ ਬਣੇ, ਉਹਨਾਂ ਕੋਈ ਕੰਮ ਨਹੀਂ ਕੀਤਾ, ਪਿੰਡ ਦਾ ਵਿਕਾਸ ਨਹੀਂ ਹੋਇਆ। ਹੁਣ ਰਾਜੂ ਕਰਨਾ ਚਾਹੁੰਦਾ ਤੇ ਇਹਦੇ ਕੋਲ ਛੇ ਮੈਂਬਰ ਨੇ ਤੇ ਇਹਨੇ ਪ੍ਰਬੰਧਕ ਲਾ ਕੇ ਕੰਮ ਕਰਨਾ ਵਾ, ਇਹਨੂੰ ਕਰਨ ਦਿਓ।
ਤੇ ਜਿਹੜਾ ਰਜਿਸਟਰ ਰਜਿਸਟਰ ਖੋਹਣ ਦੀ ਗੱਲ ਹੋਈ, ਉਹ ਕੀ ਗੱਲ?
ਇਹ ਪਰ ਜੇ ਰਜਿਸਟਰ ਰਜਿਸਟਰ ਨਹੀਂ ਹੋਇਆ, ਰਜਿਸਟਰ ਦੇ ਇਸ ਕਰਕੇ ਉਹਨਾਂ ਨੇ ਲਿਆ ਭਈ ਪਿੰਡ ਦੇ ਵਿੱਚ ਲੜਾਈ ਨਾ ਹੋਏ। ਉਹ ਵੀ ਮੁਖੀਆ ਨੇ ਮਤਲਬ ਪਿੰਡ ਦੇ, ਤੇ ਉਹਨਾਂ ਨੇ ਲੜਾਈ ਨੂੰ ਟਾਲਣ ਦੇ ਮਾਰੇ ਖੋਇਆ ਰਜਿਸਟਰ।
ਮਤਲਬ ਇਹੋ ਜਿਹੀ ਕੋਈ ਗੱਲਬਾਤ ਨਹੀਂ।
ਇਹੋ ਜਿਹੀ ਕੋਈ ਗੱਲਬਾਤ।
ਵਾਦ ਵਿਵਾਦ ਵੀਰ ਜੀ ਕੁਛ ਵੀ ਨਹੀਂ ਹੋਇਆ ਉਸ ਦਿਨ। ਵਾਦ ਵਿਵਾਦ ਇਹ ਸੀ ਕਿ ਅਨਾਉਂਸਮੈਂਟ ਹੋਈ ਸੀ ਮਤਲਬ ਚਰਚ ਵਿੱਚ ਜਾਂ ਗੁਰਦੁਆਰਾ ਸਾਹਿਬ ਵਿੱਚ ਕਿ ਇੱਕ ਪਿੰਡ ਵਿੱਚ ਆਮ ਇਜਲਾਸ ਹੋਏਗਾ। ਉਹਦੇ ਵਿੱਚ ਅਸੀਂ ਵੀ ਆਪਣਾ ਮੁੱਦਾ ਰੱਖਣ ਗਏ ਹਾਂ, ਜਿਹੜਾ ਸਾਨੂੰ ਚੋਣਾਂ ਦੇ ਵਿੱਚ ਕੀਤਾ ਗਿਆ ਸੀ, ਪੰਚਾਇਤੀ ਚੋਣਾਂ 'ਚ ਕੀਤਾ ਗਿਆ ਸੀ।
ਕੀ ਮੁੱਦਾ ਰੱਖਣਾ ਚਾਹੁੰਦੇ ਸੀ?
ਪੰਚਾਇਤੀ ਚੋਣਾਂ ਦੇ ਵਿੱਚ ਜੀ ਜਿਹੜਾ ਹੁਣ ਆਈਟਮ ਸਰਪੰਚ ਬਣਿਆ, ਉਹਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਕਿ ਮੈਂ ਤੁਹਾਨੂੰ ਸਰ ਮੈਨੂੰ ਤੁਸੀਂ ਸਰਪੰਚ ਬਣਾ ਦਿਓ ਤਾਂ ਮੈਂ ਤੁਹਾਨੂੰ ਕਬਰਸਤਾਨ ਵਾਸਤੇ ਜਿਹੜੀ ਸਾਡੀ ਬਹੁਤ ਸਮੇਂ ਤੋਂ ਮੰਗ ਹੈ, ਬੜੇ ਚਿਰ ਤੋਂ ਮੰਗ ਸੀ, ਵੀ ਮੈਂ ਦੇਵਾਂਗਾ, ਆਪਣੇ ਕੋਲੋਂ ਦੇਵਾਂਗਾ ਜੀ, ਨਿੱਜੀ ਪ੍ਰਾਪਰਟੀ ਜਿਹਨੇ ਕਿਹਾ ਹੈ। ਮੁੱਦਾ ਰੱਖਣ ਗਏ ਹਾਂ ਉੱਥੇ ਆਪਣਾ।
ਫਿਰ ਮੌਕੇ ਤੇ ਕੀ ਤਕਰਾਰਬਾਜ਼ੀ ਤੇ ਕੀ ਹੋਈ ਹੈ?
ਮੌਕੇ ਤੇ ਤਰਕਾਲਬਾਜੀ ਭਾਈ ਕੁਛ ਨਹੀਂ, ਹਾਲੀ ਸੈਕਟਰੀ ਸਾਹਿਬ ਆਏ, ਅਸੀਂ ਤੇ ਤਿੰਨ ਵਜੇ ਤੇ ਬੈਠੇ ਹਾਂ ਤੇ ਸੈਕਟਰੀ ਸਾਹਿਬ ਆਏ ਪੰਜ ਸਾਢੇ ਪੰਜ ਵਜੇ। ਤੇ ਉੱਥੇ ਹਾਲੀ ਇੱਕ ਹੀ ਸਾਈਨ ਹੋਏ ਤੇ ਮੰਨ ਲਾ ਜਿਹੜਾ ਇਹਨਾਂ ਦਾ ਬੇਟਾ ਹੈ ਜਸਵਿੰਦਰ ਸਿੰਘ ਦਾ, ਉਹ ਬੋਲਣ ਡਿਆ ਵੇ ਦਰਸ਼ਵੀਰ ਸਿੰਘ ਉਹਨਾਂ ਨੂੰ ਤੇ ਬਾਅਦ ਵਿੱਚ ਉਸ ਤੋਂ ਬਾਅਦ ਗੱਲ ਵੱਧ ਗਈ। ਕੁਝ ਮੁੱਕਰਨੇ ਵਾਲੇ ਗੱਲ ਕਹਿ ਸਕਦੇ ਹਾਂ ਆਪਾਂ, ਜਦੋਂ ਸਾਡੀ ਸੁਣਵਾਈ ਨਹੀਂ ਡਿਆ, ਸੁਣ ਨਹੀਂ ਡਿਆ, ਫਿਰ ਮੁੱਕਰਨ ਵਾਲੀ ਗੱਲ ਹੀ ਹੋ ਗਈ। ਵੇਖੋ, ਅਸੀਂ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਹੀ ਲੜੀ ਆ, ਉਹਨਾਂ ਦੀ ਸੋਚ ਨਾਲ ਚੱਲੇ, ਇਸੇ ਸਰਕਾਰ ਨਾਲ ਚੱਲੇ ਆ, ਸਰਦਾਰ ਗੁਰਦੀਪ ਸਿੰਘ ਦੀ ਅਗਵਾਈ ਹੇਠਾਂ ਚੱਲੇ ਆ। ਤੇ ਜਿਸ ਦਿਨ ਅਸੀਂ ਇਲੈਕਸ਼ਨ ਫਾਰਮ ਭਰਨ ਦੇ ਨਾ ਪੰਚਾਇਤੀ ਚੋਣਾਂ ਵਾਸਤੇ, ਤੇ ਉਸ ਦਿਨ ਇਹ ਵੀ ਸਰਪੰਚ ਜੋ ਹੁਣ ਮੌਜੂਦਾ, ਇਹ ਵੀ ਸਾਡੇ ਪਾਰਟੀ ਨਾਲ ਸਹਿਮਤ ਸੀ। ਤੇ ਇੱਧਰੋਂ ਇਲੈਕਸ਼ਨ ਲੜ ਕੇ ਜਿੱਤ ਕੇ ਤੇ ਫਿਰ ਇਹ ਕਾਂਗਰਸ ਵੱਲ ਚਲ ਗਿਆ। ਅਸੀਂ ਅੱਜ ਵੀ ਆਮ ਆਦਮੀ ਪਾਰਟੀ ਵਾਲੇ ਹਾਂ, ਸਰਦਾਰ ਰਾਜਵਿੰਦਰ ਸਿੰਘ ਆਰਤੀ ਸਾਹਿਬ ਜੀ ਉਹਨਾਂ ਦੇ। ਇਹ ਬਿਲਕੁਲ ਸਾਡੀ ਮੰਗ ਹੈ ਜੀ, ਜਿਹੜਾ ਸਾਡੇ ਨਾਲ ਵਾਅਦਾ ਕੀਤਾ ਉਹ ਆਪਣਾ ਨਿਭਾਵੇ। ਇਹਦਾ ਕਾਰਨ ਵੀ ਇਹ ਹੈ ਕਿ ਅਸੀਂ ਇੱਕ ਸੌ ਪਝੱਤਰ ਵੋਟਾਂ ਨਾਲ ਸਾਡੀ ਵਾਰਡ 'ਚੋਂ ਜਿੱਤਿਆ, ਕ੍ਰਿਸਚਨ ਬਰਾਦਰੀ ਵਾਰਡ 'ਚ ਇੱਕ ਸੌ ਪਝੱਤਰ ਵੋਟਾਂ ਨਾਲ ਜਿੱਤਿਆ। ਉਹਦਾ ਕਾਰਨ ਵੀ ਇਹ ਕਿ ਇਹਨੇ ਸਾਨੂੰ ਕਬਰਸਤਾਨ ਦਾ ਲਾੜਾ ਲਾਇਆ ਸੀ ਤੇ ਛੱਪੜ ਦਾ ਲਾੜਾ ਲਾਇਆ ਸੀ। ਨਹੀਂ ਨਹੀਂ, ਉਦੋਂ ਇਹ ਆਮ ਆਦਮੀ ਪਾਰਟੀ ਵੱਲੋਂ ਲੜੀ ਹੈ। ਹਾਂਜੀ,
ਤੇ ਬਾਅਦ ਚ ਜਿਹੜਾ ਫਿਰ ਉਹ ਚਲ ਗਿਆ।
ਹਾਂਜੀ, ਬਾਅਦ 'ਚ ਇਹ ਕਾਂਗਰਸ ਵੱਲ ਚਲ ਗਿਆ ਜੀ। ਹੁਣ ਸਾਨੂੰ ਵੀ ਇਹ ਗੱਲ ਹੈ ਵੀ ਜਾਂ ਫਿਰ ਅਸੀਂ ਜੇ ਉਹਦੇ ਵੱਲ ਜਾਂਦੇ ਹਾਂ, ਫਿਰ ਅਸੀਂ ਆਪਣੀ ਪਾਰਟੀ ਛੱਡਦੇ ਹਾਂ। ਫਿਰ ਜਿਸ ਦਿਨ ਅਸੀਂ ਕਾਗਜ਼ ਭਰੇ ਡੇਰਾ ਬਾਬਾ ਨਾਨਕ, ਤੇ ਥੋੜ੍ਹੇ ਦਿਨਾਂ ਬਾਅਦ ਆਪਣਾ ਅਸੀਂ ਜਮ੍ਹਾਂ ਕਰਵਾ ਤੇ ਆੜੋ ਕੋਲ, ਤੇ ਦੋ ਦਿਨਾਂ ਬਾਅਦ ਲਿਸਟ ਲੱਗ ਗਈ ਸਾਡੇ ਹ- ਪਿੰਡ ਹਰਦੋਰਵਾਲ ਕਲਾਂ ਦੀ। ਉਹਦੇ ਵਿੱਚ ਸਰਦਾਰ ਦਲੇਰ ਸਿੰਘ ਜੀ ਉਹਨਾਂ ਦੇ ਨਾਂ ਨਹੀਂ ਆਇਆ ਲਿਸਟ ਦੇ ਵਿੱਚ ਕਿਸ ਕਾਰਨ। ਉਸ ਤੋਂ ਬਾਅਦ ਇਹ ਸਰਪੰਚ ਸਾਹਿਬ ਉਹਨਾਂ ਦੇ ਘਰ ਆਣ ਕੇ ਬੈਠੇ ਤੇ ਮੈਨੂੰ ਮਤਲਬ ਬਾਬਾ ਜੀ ਨੇ ਪੁੱਛਿਆ ਵੀ ਗਾੜੀ ਕੀ ਕਰਨਾ, ਤੇ ਮੈਂ ਤੁਸੀਂ ਮਤਲਬ ਸਿਆਣੇ ਜੇ। ਉਹਨੇ ਚਿਰ ਚ ਮੰਨ ਲਓ ਇਹ ਜਿਹੜਾ ਹੁਣ ਮੌਜੂਦਾ ਸਰਪੰਚ ਇਹ ਸਾਡੇ ਕੋਲ ਆ ਗਿਆ। ਇਹਨਾਂ ਨੇ ਸਾਡੇ ਸਾਹਮਣੇ ਹੀ ਬਾਬਾ ਜੀ ਦੀ ਸਹੁੰ ਖਾਧੀ ਸੀ, ਬਾਬਾ ਦੀਪ ਸਿੰਘ ਜੀ ਦੀ ਸਹੁੰ ਖਾਧੀ ਸੀ ਇਹਨਾਂ ਨੇ ਕਿ ਮੇਰੀ ਜਿਹੜੀ ਮੋਹਰ ਹੈ ਉਹ ਬਾਬਾ ਜੀ ਤੇਰੇ ਘਰੇ ਰਹੇਗੀ, ਦਲੇਰ ਸਿੰਘ ਦੇ ਘਰ ਰਹੇਗੀ। ਤੇ ਥੋੜ੍ਹੇ ਦਿਨਾਂ ਬਾਅਦ ਇਲੈਕਸ਼ਨ ਤੋਂ ਥੋੜ੍ਹੇ ਦਿਨਾਂ ਬਾਅਦ ਇਹ ਫਿਰ ਕਾਂਗਰਸ 'ਚ ਚਲ ਗਿਆ ਜੀ। ਹੁਣ ਫਿਰ ਭਾਈ ਕਿੱਦਾਂ ਯਕੀਨ ਕਰੀਏ ਰੱਬ ਦੇ ਉੱਤੇ, ਫਿਰ ਕੁਛ ਵੀ ਹੈ ਨਹੀਂ ਜੀ ਹੁਣ।
ਮੈਂ ਰਾਜਵਿੰਦਰ ਸਿੰਘ ਮੇਰਾ ਨਾਂ ਜੀ, ਪਿੰਡ ਹਰਦਰਵਾਲ ਤੋਂ ਮੈਂ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੀ। ਇਲੈਕਸ਼ਨ ਦੇ ਸਬੰਧ ਵਿੱਚ ਜੋ ਕੁਝ ਵੀ ਹੋਇਆ, ਮੇਰੇ ਕੋਲ ਛੇ ਮੈਂਬਰ ਬਣ ਗਏ, ਸਰਪੰਚ ਜਿਹੜਾ ਉਹ ਜਸਵਿੰਦਰ ਸਿੰਘ ਬੱਲਾ ਬਣ ਗਿਆ। ਉਹ ਉਸ ਵੇਲੇ ਸਾਡੀ ਪਾਰਟੀ ਦੇ ਇੱਕ ਵਰਕਰ ਨੂੰ ਨਾਲ ਲੈ ਕੇ ਉਹਦੇ ਨਾਲ ਰਲੀ ਮਰਜ਼ੀ ਨਾਲ ਮੈਂਬਰ ਖਿਲਾਰੇ, ਉਹਦੇ ਮੈਂਬਰ ਹਾਰ ਗਏ। ਉਹ ਬੰਦਾ ਉਸ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਛੱਡ ਕੇ ਨਾ ਤੇ ਉਹ ਦੂਜੇ ਧੜੇ 'ਤੇ ਜਦੋਂ ਜਿੱਤ ਗਿਆ ਨਾ, ਉਹਦੇ ਮੈਂਬਰ ਹਾਰ ਗਏ, ਮੇਰੇ ਮੈਂਬਰ ਜਿੱਤ ਗਏ। ਇਹਨੇ ਸੋਚਿਆ ਵੀ ਹੁਣ ਉਹਦੇ ਕੋਲ ਮੈਂਬਰ ਤੇ ਹੈ ਨਹੀਂ, ਇਹ ਕਾਂਗਰਸ ਧੜੇ ਵਿੱਚ ਜਾ ਵੜਿਆ, ਕਿਉਂਕਿ ਇਹਨੇ ਕਾਂਗਰਸ ਨਾਲ ਅੰਦਰ ਖਾਤੇ ਪਹਿਲਾਂ ਹੀ ਸੰਧੀ ਕੀਤੀ ਸੀ ਤੇ ਸਾਡੀ ਪਾਰਟੀ ਨੂੰ ਇਹਨੇ ਅਹ, ਧੋਖੇ 'ਚ ਰੱਖਿਆ। ਹੁਣ ਜਿਹੜਾ ਤਾਜ਼ਾ ਮਾਮਲਾ ਸਾਡੇ ਸਾਹਮਣੇ ਆਇਆ, ਉਹ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਸਾਡੇ ਮਾਨਯੋਗ ਪੰਚਾਇਤ ਮੰਤਰੀ ਜੀ ਨੇ, ਮੈਂ ਟੀਵੀ 'ਚ ਵੀ ਖਬਰ ਸੁਣੀ ਸੀ, ਉਹਨਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਤੇ ਜਿਹੜੇ ਆ ਵਿਕਾਸ ਦੇ ਮੁੱਦੇ ਨੇ ਨਾ, ਇਹ ਲਿਖ ਕੇ ਬੀਡੀਪੀਓ ਦੇ ਰਾਹੀਂ ਚੰਡੀਗੜ੍ਹ ਹੈੱਡ ਆਫਿਸ ਨੂੰ ਡਾਇਰੈਕਟਰ ਸਾਹਿਬ ਨੂੰ ਭੇਜੋ ਤਾਂ ਕਿ ਸਾਨੂੰ ਸਾਰੇ ਪਿੰਡਾਂ ਦਾ ਬਹੁਪੱਖੀ ਵਿਕਾਸ ਜਿਹੜਾ ਵਾ ਅਸੀਂ ਕਰਵਾ ਸਕੀਏ। ਇੱਕ ਗ੍ਰਾਮ ਸੇਵਕ ਆਇਆ, ਐਤਵਾਰ ਵਾਲਾ ਦਿਨ ਸੀ, ਉਹਦੇ ਵਿੱਚ ਉਹਨਾਂ ਨੇ ਇਹਨੇ ਅਨਾਉਂਸਮੈਂਟ ਕਰਾਈ ਗੁਰਦੁਆਰੇ ਵੀ ਸਾਰਾ ਪਿੰਡ ਦਾ ਗ੍ਰਾਮ ਸਭਾ ਦਾ ਇੱਕ ਇਜਲਾਸ ਆ। ਉੱਥੇ ਅਸੀਂ ਤੇ ਨਹੀਂ ਹੈਗੇ, ਨਾ ਹੀ ਜਾਣਾ ਹੈ। ਜਦੋਂ ਇਹ ਗਏ ਆ, ਉੱਥੇ ਹੋਰ ਹੋਰ ਜਿੰਨੇ ਵੀ ਬੰਦੇ ਬੈਠੇ ਨੇ, ਇਹਨੇ ਤਿੰਨ ਚਾਰ ਬੰਦਿਆਂ ਨੂੰ ਸ਼ਰਾਬ ਪਿਆਈ। ਇਹ ਖੁਦ ਆਪ ਵੀ ਮੈਨੂੰ ਪਤਾ ਲੱਗਾ ਵੀ ਇਹ ਬਹੁਤ ਜ਼ਿਆਦਾ ਸ਼ਰਾਬੀ ਤੇ ਬੜਾ ਬੋਲਦਾ ਰਹੇ। ਬੋਲਦਿਆਂ ਬੋਲਦਿਆਂ ਇੱਥੇ ਸਰਦਾਰ ਹੁਣੀ ਵੀ ਉੱਥੇ ਹੀ, ਇਹਨਾਂ ਨੇ ਵੀ ਕੋਈ ਗੱਲਾਂ ਚੰਗੀਆਂ ਕੀਤੀਆਂ ਵੀ ਤੁਹਾਡਾ ਇਹ ਕੰਮ ਦਾ ਮੁੱਦਾ ਨਹੀਂਗਾ, ਤੁਸੀਂ ਮੁੱਦੇ ਨੂੰ ਭੜਕਾ ਕੇ ਇਸ ਪਾਸੇ ਲੈ ਰਹੇ ਹੋ। ਸਾਨੂੰ ਕੰਮ ਚਾਹੀਦਾ ਪਿੰਡ ਦਾ, ਗਲੀਆਂ ਨਾਲੀਆਂ 'ਚ ਪਾਣੀ ਖਲੋਤਾ, ਅਸੀਂ ਕੀ ਕਰੀਏ? ਜੇ ਉਹਦੇ ਕੋਲ ਮੈਂਬਰ ਨੇ ਪ੍ਰਬੰਧਕ ਉਹਦੇ ਨਾਲ ਲੱਗਦਾ ਤੇ ਉਹ ਚਲਾਵੇ, ਜੇ ਤੇਰੇ ਕੋਲ ਤੇ ਤੂੰ ਚਲਾ, ਗੱਲ ਕਿਸੇ ਹੋਰ ਮੁੱਦੇ ਤੇ ਲਿਆਓ। ਇਹ ਉਸ ਮੁੱਦੇ ਨੂੰ ਭੜਕਾ ਕੇ ਨਾ, ਇਹਦਾ ਇੱਕ ਮੁੰਡਾ ਸੀ ਪਿੱਛੇ, ਉਹਦਾ ਨਾਂ ਸ਼ਿਵਮ ਆ, ਉਹਨੇ ਮੇਰਾ ਇੱਕ ਭਤੀਜਾ ਸਗਾ ਉੱਥੇ ਖਲੋਤਾ ਸੀ, ਉਹਨੇ ਉਹਨੂੰ ਕਿਹਾ ਵੀ ਮੈਂਬਰ ਕਿੱਥੇ ਨੇ? ਉਹ ਕਹਿੰਦਾ ਜੀ ਮੇਰਾ ਮੈਂਬਰਾਂ ਨਾਲ ਕੋਈ ਵਾਸਤਾ ਨਹੀਂ, ਮੈਂ ਤੇ ਆਮ ਲੋਕਾਂ ਵਾਂਗੂ ਜਿਸ ਤਰ੍ਹਾਂ ਇਹ ਗ੍ਰਾਮ ਸਭਾ ਆਈ ਹੈ, ਇੱਕ ਸਾਡੇ ਪਿੰਡ ਸਰਬੱਤ ਦਾ ਭਲਾ ਸਭਾ ਉਹ ਵੀ ਆ, ਤੇ ਇਹਨੇ ਉਹਨੂੰ ਕਿਹਾ ਵੀ ਤੇਰੇ ਨਾਲ ਬਾਹਰ ਜਾ ਕੇ ਵੇਖਣਾ ਤੇ ਜੇ ਤੂੰ ਨਹੀਂ ਬੁਲਾਉਂਦਾ ਮੈਂਬਰ ਤੇ। ਇਹਦਾ ਮਤਲਬ ਇੱਕ ਤੇ ਇਹਨੇ ਥ੍ਰੈਟ ਕੀਤਾ, ਲਾਗੇ ਉਹਦਾ ਚਾਚਾ ਸ਼ਮਸ਼ੇਰ ਸਿੰਘ ਆ, ਇਹ ਨਿਰਵੈਰ ਸਿੰਘ ਵੀ ਕੋਲ ਖਲੋਤਾ, ਇਹਨਾਂ ਨੂੰ ਗੁੱਸਾ ਆ ਗਿਆ ਵੀ ਇੱਕ ਬੰਨੇ ਤੇ ਅਸੀਂ ਤੇਰੇ ਨਾਲ ਇੱਥੇ ਆਣ ਕੇ ਬੈਠੇ ਆ ਵੀ ਪਿੰਡ ਦੀ ਭਲਾਈ ਵਾਸਤੇ, ਹੋ ਸਕਦਾ ਮੈਨੂੰ ਕਹਿੰਦੇ ਹੋਣ ਵੀ ਚਲੋ ਰਲ ਮਿਲ ਕੇ ਚਲੋ। ਫੋਨ ਕੀਤਾ ਇਹਨੇ, ਉਹ ਭਤੀਜੇ ਮੇਰੇ ਨੇ, ਮੈਂ ਤੇ ਮੇਰਾ ਬੇਟਾ ਅਸੀਂ ਦੋਵੇਂ ਗਏ ਆ, ਬਾਕੀ ਤੇ ਹੈ ਹੀ ਉੱਥੇ ਕੋਈ ਨਹੀਂ। ਅਸੀਂ ਜਾ ਕੇ ਇਹਨੂੰ ਪੁੱਛਿਆ, ਮੈਂ ਕਿਹਾ ਵੀ ਕਿਹੜਾ ਮੁੰਡਾ ਵਾ ਜਿਹੜਾ ਸਾਡੇ ਮੁੰਡੇ ਨੂੰ ਧਮਕੀਆਂ ਦਿੰਦਾ? ਇੱਕ ਨਿੱਕੇ ਵਾਲਾਂ ਦਾ ਕੋਈ ਸਵੀਟ ਸਾਹਿਬ ਵਾਲਾ, ਉਹ ਆਪਣੀ ਗੱਡੀ 'ਚ ਬਿਠਾ ਕੇ ਬਿੱਲੇ ਦੇ ਮੁੰਡੇ ਨੂੰ ਰਮਦਾਸ ਵੱਲ ਨੂੰ ਲੈ ਗਿਆ। ਮੈਂ ਉੱਥੇ ਜਾ ਕੇ ਜਿੱਥੇ ਇਹ ਟੇਬਲ ਲੱਗਾ ਸੀ ਨਾ, ਉੱਥੇ ਕੋਈ ਸੱਠ ਸੱਤਰ ਬੰਦੇ ਹੈਗੇ, ਉਹਦੇ ਵਿੱਚ ਮੈਂ ਜਾ ਕੇ ਆਖਿਆ ਵੀ ਭਾਈ ਤੁਸੀਂ ਆਪ ਦਾ ਕੰਮ ਕਰੋ। ਸਰਪੰਚ ਨੂੰ ਮੈਂ ਕਿਹਾ ਵੀ ਤੇਰਾ ਆਪ ਦਾ ਕੰਮ ਹੈ, ਤੂੰ ਕੀ ਇਹਨਾਂ ਨੂੰ ਕਹਿਣਾ ਜਾਂ ਗ੍ਰਾਮ ਸਭਾ ਦਾ ਮਤਾ ਪਾਉਣਾ ਵਾ ਜਾਂ ਦੱਸਣਾ ਪਿੰਡ ਦੇ ਵਿਕਾਸ ਦੇ ਮੁੱਦੇ, ਇਹ ਮੇਰੇ ਨਾਲ ਕੋਈ ਇਸ ਚੀਜ਼ ਦਾ ਗੱਲ ਨਹੀਂ ਕਿ ਮੈਂ ਆਪਣੇ ਮੈਂਬਰਾਂ ਨਾਲ ਚੱਲਣਾ। ਮੈਂ ਉੱਥੇ ਇੱਕ ਸਿਆਣਾ ਬੰਦਾ ਸੀ, ਉਹਨੇ ਨਾ ਵੇਖਿਆ ਵੀ ਇਹ ਲੜਾਈ ਹੋਣ ਦਾ ਡਰ ਬਣਦਾ, ਉਦੋਂ ਵੀ ਉੱਚੀ ਉੱਚੀ ਬੋਲਦੇ ਸੀ ਸਾਰੇ। ਉਹ ਇੱਕ ਵਾਧੂ ਜਿਹਾ ਇੱਕ ਰਜਿਸਟਰ ਪਿਆ ਸੀ, ਜਿਹੜਾ ਅਸਲ ਰਜਿਸਟਰ ਸੀ ਉਹ ਤੇ ਉੱਥੇ ਸੀ। ਉਹਨੇ ਚੁੱਕ ਕੇ ਆਖਿਆ, ਉਹਨੂੰ ਸੈਕਟਰੀ ਨੂੰ ਫੜਾਤਾ, ਗ੍ਰਾਮ ਸੇਵਕ ਨੂੰ, ਵੀ ਆਹ ਲੈ ਜਾ, ਮੁੜ ਕੇ ਪੁਲਿਸ ਲੈ ਕੇ ਆਵੀਂ, ਇੱਥੇ ਝਗੜਾ ਹੋਣ ਦਾ ਖਤਰਾ ਵਾ। ਉਹ ਆਪਣੇ ਘਰ ਨੂੰ ਆ ਗਏ ਸਾਰੇ, ਮੈਂ ਆਪਣੇ ਘਰ ਨੂੰ ਆ ਗਿਆ। ਗੱਲ ਇੰਨੀ ਆ, ਇਸ ਮੁੱਦੇ ਨੂੰ ਐਵੇਂ ਜਾਣਬੁੱਝ ਕੇ ਇੱਧਰ ਉੱਧਰ ਉਲਝਾਈ ਫਿਰਦਾ, ਪਿੰਡ ਨੂੰ ਬਹੁਤ ਜ਼ਿਆਦਾ ਇਹਨੇ ਗੁੰਮਰਾਹ ਕੀਤਾ। ਕਦੇ ਕਹਿੰਦਾ ਮੈਂ ਵੋਟਾਂ ਲਈਆਂ ਨੇ, ਕਦੇ ਕੋਈ ਕੁਛ ਹੋਰ ਦਾ ਸ਼ਰਾਬ ਪੀ ਕੇ ਰੱਜ ਕੇ ਬਾਈਟ ਦੇਣੀ ਸ਼ੁਰੂ ਕਰਨ ਦਾ। ਇੱਕ ਸਾਡਾ ਪੱਤਰਕਾਰ ਹੈ ਮੇਰਾ ਵੀਰ, ਉਹਨੇ ਸ਼ੁਰੂ ਤੋਂ ਜਿੱਦਣ ਤੋਂ ਪਿੰਡ ਸਾਡੇ ਦੀ ਇਲੈਕਸ਼ਨ ਸ਼ੁਰੂ ਹੋਈ ਹੈ ਨਾ, ਪਤਾ ਨਹੀਂ ਉਹਦਾ ਸਾਡੇ ਪਿੰਡ ਨਾਲ ਕਿੰਨਾ ਕੁ ਲਗਾਓ ਹੈ ਜਾਂ ਉਹਨੂੰ ਕਿੰਨੀ ਕੁ ਤਰੱਕੀ ਮਿਲਦੀ ਹੈ ਤਾਂ ਤੁਹਾਨੂੰ ਪਤਾ ਹੋਊਗਾ। ਉਹ ਜੋ ਜੋ ਇਹਦਾ ਝੂਠ ਸੱਚ ਹੈ ਨਾ, ਉਹਨੂੰ ਹਾਈਲਾਈਟ ਕਰੀ ਜਾਂਦਾ। ਮੈਂ ਤਾਂ ਬਾਈਟ ਦੇਣੀ ਨਹੀਂ ਚਾਹੁੰਦਾ, ਨਾ ਮੈਂ ਅੱਜ ਤੱਕ ਦਿੱਤੀ। ਅੱਜ ਮੈਂ ਅੱਕ ਕੇ ਇਹਦਾ ਸਾਰੇ ਮੈਨੂੰ ਪਿੰਡ ਨੇ ਕਿਹਾ ਵੀ ਤੂੰ ਕਿਉਂ ਨਹੀਂ ਬੋਲਦਾ ਜਦੋਂ ਇਹ ਸਾਰੀਆਂ ਗੱਲਾਂ ਤੇਰੇ ਖਿਲਾਫ ਬੋਲਦਾ। ਫੇਰ ਮੈਂ ਇਹਨਾਂ ਸਾਰੇ ਪਿੰਡ ਨੂੰ ਇਕੱਤਰ ਕੀਤਾ ਸਾਰਿਆਂ ਨੂੰ, ਉਹ ਜਾ ਕੇ ਬੈਠਾ ਫੋਟੋ ਮਾਰ ਕੇ ਵੇਖ ਲਓ ਵੀ ਪਿੰਡ ਕੀ ਚਾਹੁੰਦਾ। ਛੱਪੜ ਜਿਹੜਾ ਇਹ ਛੱਪੜ ਦੀ ਗੱਲ ਕਰਦਾ, ਪੁਰਾਣੇ ਸਮੇਂ ਤੋਂ ਇਹ ਕੇਂਦਰ ਸਰਕਾਰ ਦੀ ਮਾਲਕੀ ਹੈ ਤੇ ਇੱਥੇ ਹੀ ਪਾਣੀ ਪੈਂਦਾ ਹੁੰਦਾ ਸੀ। ਛੱਪੜ ਪੁੱਟਿਆ ਵਾ, ਉਹ 'ਚ ਪਾਣੀ ਪੈਣ ਡਿਆ ਵਾ। ਇਹਨੇ ਕਿਸੇ ਢੰਗ ਨਾਲ ਕਿਸੇ ਮਾਲਕ ਕੋਲ ਲਈ ਮੈਨੂੰ ਇਹਦਾ ਕੋਈ ਠੇਕਾ ਨਹੀਂ, ਮੈਨੂੰ ਕੋਈ ਇਸ ਚੀਜ਼ ਦਾ ਮਤਲਬ ਨਹੀਂ। ਵਾਅਦੇ ਇਹਨੇ ਕੀਤੇ, ਮੈਂ ਨਹੀਂ ਕੀਤੇ। ਕਬਰਸਤਾਨ ਦੇ ਵਾਅਦੇ ਜਿਹੜੇ ਕੀਤੇ ਨੇ ਉਹ ਇਹਨੇ ਕੀਤੇ ਨੇ। ਮੈਂ ਤੇ ਇਹਨਾਂ ਸਾਰੇ ਲੋਕਾਂ ਨੂੰ ਇਹ ਗੱਲ ਕਹੀ ਕਿ ਸਰਕਾਰ ਸਾਡੀ ਆ, ਅਸੀਂ ਜੇ ਸਰਪੰਚ ਬਣਦੇ ਆ, ਮੇਰੇ ਕੋਲ ਟੀਮ ਬਣਦੀ ਆ, ਜਿਹੜਾ ਪੰਚਾਇਤ ਦੀਆਂ ਹਦਾਇਤਾਂ ਮੁਤਾਬਕ ਅਸੀਂ ਚੀਜ਼ਾਂ ਵਿਕਾਸ ਵੀ ਕਰਾਂਗੇ ਤੇ ਜਿੱਥੇ ਜਗ੍ਹਾ ਮਿਲੇਗੀ ਤੁਹਾਨੂੰ ਕਬਰਸਤਾਨ ਲਈ ਉੱਥੇ ਦਿਆਂਗੇ। ਗੱਲ ਇੰਨੀ ਆ ਕਿ ਵਿਕਾਸ ਦੇ ਮੁੱਦੇ ਤੋਂ ਭੜਕਾ ਕੇ ਬਾਕੀ ਸਾਰਾ ਕੁਝ ਜਿਹੜਾ ਵਾ ਨਾ ਉਹ ਲੋਕਾਂ ਨੂੰ ਮਗਰ ਲਾ ਕੇ ਪਹਾੜੇ ਤੇ ਟੱਟੂ ਤਿੰਨ ਚਾਰ ਖਰੀਦੇ ਨੇ, ਉਹਨਾਂ ਨੂੰ ਸ਼ਰਾਬ ਪਿਆ ਲੈਂਦਾ, ਉਹਨਾਂ ਕੋਲ ਬਾਈਟ ਦਵਾ ਲੈਂਦਾ। ਨਾ ਜੀ ਜਸਵਿੰਦਰ ਸਿੰਘ ਬਿੱਲਾ, ਸਰਪੰਚ ਹਰਦੋਵਾਲ ਕਲਾਂ।
ਭਾਜੀ, ਜਿਹੜਾ ਉੱਥੇ ਆਮ ਇਜਲਾਸ ਹੋਇਆ ਸੀ, ਉਹ 'ਚ ਤੂੰ ਤੂੰ ਮੈਂ ਮੈਂ ਹੋਈ ਸੀ, ਕੀ ਮਾਮਲਾ ਕੀ ਸੀ?
ਤੁਹਾਨੂੰ ਪਤਾ ਹੀ ਆ, ਉਹ ਪੰਗੇ ਲੈਂਦੇ ਜੂੰ ਸਰਪੰਚ ਬਣਿਆ, ਉਹ ਕੋਈ ਨਾ ਕੋਈ ਕੋਈ ਨਾ ਕੋਈ ਬੰਦਾ ਵਿੱਚ ਜੇ ਮੈਂਬਰ ਦੀ ਛੇ ਆਉਂਦੇ ਤੇ ਜਿਨ੍ਹਾਂ ਨੂੰ ਬੁਲਾਇਆ ਵੀ, ਰਿਕੁਐਸਟਾਂ ਵੀ ਕੀਤੀਆਂ, ਲਿਖਤੀ ਤੌਰ ਤੇ ਵੀ ਘਲਾਇਆ, ਚੌਂਕੀਦਾਰ ਵੀ ਘਲਾਇਆ, ਫਿਰ ਵੀ ਨਹੀਂ ਆਏ। ਸ਼ਰਾਰਤੀ ਦੋ ਬੰਦੇ ਭੇਜਤੇ ਜੋ ਲੜਾਈ ਦਾ ਜੜ ਬਣੇ ਆ।
ਸਰ, ਉਹ ਕਹਿ ਰਹੇ ਕਿ ਆਮ ਇਜਲਾਸ ਜਿੱਦਣ ਹੋਇਆ ਉਦੋਂ ਤੁਹਾਡੇ ਵੱਲੋਂ ਵੀ ਸ਼ਰਾਬ ਪੀਤੀ ਗਈ ਸੀ, ਉਹ ਜਿਹੜੇ ਤੁਹਾਡੇ ਨਾਲ ਇੱਕ ਦੋ ਚਾਰ ਜਣੇ ਹੈਗੇ ਉਹਨਾਂ ਵੀ ਸ਼ਰਾਬ ਪੀਤੀ।
ਹੋਰ ਕੀ ਕਹਿ ਇਹਨਾਂ ਇਹਨਾਂ ਪਿਆਈ ਸਾਨੂੰ ਜੀ, ਕਹਿਣ ਵੀ ਸਾਡੇ ਕੋਲ ਪੀ ਕੇ ਗਏ। ਜੇ ਮੈਂ ਕਿਹੜਾ ਪੀਂਦਾ ਨਹੀਂ ਗਾ, ਮੈਂ ਪੀਂਦਾ ਹੀ ਆ, ਮੈਂ ਕਹਿੰਦਾ ਮੈਂ ਨਹੀਂ ਪੀਂਦਾ। ਮੈਂ ਤਾਂ ਇਲੈਕਸ਼ਨ ਰੱਜ ਕੇ ਲੜੀ ਸੀ, ਲੋਕਾਂ ਮੈਨੂੰ ਵੋਟਾਂ ਵੀ ਪਾਈਆਂ ਸੀ ਵੀ ਇਹਨਾਂ ਦੇ ਬਥੇਰਾ ਬਦਨਾਮ ਕੀਤਾ ਵੀ ਇੱਕ ਸ਼ਰਾਬੀ ਇੱਕ ਬਣੇ ਜਹੇਦਾਰ, ਉਹਦੇ ਨਹੀਂ ਸਾਨੂੰ ਸ਼ਰਾਬੀ ਚੰਗਾ। ਸ਼ਰਾਬ ਪੀਂਦਾ ਮੈਂ, ਪਰ ਮੈਂ ਜਿੰਨੀਆਂ ਵੀਡੀਓ ਕੋਈ ਪ੍ਰੂਫ ਦੇ ਦੇ ਅੱਜ ਤੱਕ ਕਿ ਮੈਂ ਸ਼ਰਾਬ ਪੀ ਕੇ ਵੀਡੀਓ ਦਿੱਤੀ ਹੈ। ਮੈਨੂੰ ਆਪਣੇ ਤਾਂ ਆਪ ਤੇ ਵਿਸ਼ਵਾਸ ਹੀ ਨਹੀਂ ਦਾਰੂ ਪੀ ਕੇ ਵੀਡੀਓ ਦੇਣ ਦਾ ਜੀ। ਕੋਈ ਕਹਦੇ ਬਾਹਰ ਕਦੇ ਕੋਈ ਕਹਦੇ ਕੋਈ ਪ੍ਰੂਫ ਦੇ ਦੇ। ਮੈਂ ਕਹਿੰਦਾ ਮੈਂ ਦਾਰੂ ਨਹੀਂ ਪੀਂਦਾ, ਮੈਂ ਪੀਂਦਾ ਦਾਰੂ, ਸਾਰੇ ਮੇਰੇ ਪਿੰਡ ਨੂੰ ਪਤਾ, ਬੱਚੇ ਬੱਚੇ ਨੂੰ ਪਤਾ ਪੀਂਦਾ।
ਉਹਨਾਂ ਵੱਲੋਂ ਇਹ ਵੀ ਐਲੀਗੇਸ਼ਨ ਤੁਹਾਡੇ ਬੇਟੇ ਵੱਲੋਂ ਵੀ ਉਧਰ ਜਿਹੜੇ ਥ੍ਰੈਟ ਕਰਕੇ ਅ, ਕੀਤਾ ਗਿਆ ਸੀ ਤੇ ਲੜਾਈ ਦੇ ਵੀ ਜਿਹੜੇ ਪੂਰੇ ਚਾਂਸ ਜਿਹੜੇ ਬਣਾਏ ਗਏ।
ਜਨਾਬ ਵੀਡੀਓ ਵੇਖੋ, ਅਸੀਂ ਲੜਨ ਵਾਲੇ ਆ। ਸਾਡੇ ਪਿੰਡ 'ਚ ਕਿਤੇ ਕੈਮਰਾ ਮਾਰ ਕੇ ਵੇਖ ਲਓ, ਕੈਮਰਾ ਮਾਰ ਕੇ ਵੇਖ ਲਓ, ਕਿਤੇ ਕਿਸੇ ਨੂੰ ਪੁੱਛ ਕੇ ਵੇਖ ਲਓ, ਅਸੀਂ ਲੜਨ ਵਾਲੇ ਆ। ਅਸੀਂ ਤੇ ਇਹਨਾਂ ਦੀ ਉਦਾਂ ਹੀ ਝੱਲਣ ਹੀ ਡੇ ਆ, ਕਦੀ ਇਹਦੇ ਵਾਲ ਵੱਧ ਨੇ, ਕਦੀ ਇਲੈਕਸ਼ਨ ਤੋਂ ਥੋੜ੍ਹਾ ਕੁਝ ਮੇਰੇ ਨਾਲ ਕੀਤਾ ਇਹਨਾਂ ਨੇ। ਇੱਕ ਮੈਂ ਹੀ ਇਨਸਾਨ ਆ ਜੋ ਗਾਲਾਂ ਖਾ ਕੇ ਵੀ ਇਲੈਕਸ਼ਨ ਲੜਿਆ। ਕਿਤੇ ਜਿਹੋ ਜਿਹੀ ਇਲੈਕਸ਼ਨ ਹੋਈ ਹੈ ਨਾ ਜ਼ਿੰਦਗੀ 'ਚ ਨਾ ਹੋਈ ਆ ਤੇ ਨਾ ਹੋਵੇਗੀ।
ਕੁਝ ਮੈਂਬਰਾਂ ਵੱਲੋਂ ਵੀ ਇਲਜ਼ਾਮ ਤੁਹਾਡੇ ਤੇ ਲਗਾਏ ਗਏ ਕਿ ਸਾਨੂੰ ਖਰੀਦਣ ਦੀ ਮਤਲਬ ਵੀਹ ਵੀਹ ਲੱਖ ਰੁਪਏ ਇਹਨਾਂ ਦੀ ਆਫਰ ਦਿੱਤੀ ਗਈ ਤੁਹਾਡੇ ਵੱਲੋਂ।
ਸਾਹਮਣੇ ਆਉਣ, ਸਾਹਮਣੇ ਆਉਣ। ਵੀਹਾਂ ਵਾਲਾ ਹੈਗਾ ਕੋਈ ਇਹਨਾਂ 'ਚ ਵੀਹ ਲੱਖ ਵਾਲਾ?
ਪਤਾ ਨਹੀਂ ਉਹਨੇ ਕਿਹਾ ਵੀ ਤੁਸੀਂ ਜੇ ਪ੍ਰਬੰਧਕ ਲੱਗੇਗਾ ਤੁਹਾਨੂੰ ਕੀ ਮਿਲਣਾ ਤੇ ਵੀ ਆਪ ਹੀ ਉਹਨਾਂ ਕਿਹਾ ਕੀ ਮਿਲਣਾ, ਤੁਸੀਂ ਮੇਰੇ ਕੋਲ ਲਓ ਵੀਹ ਲੱਖ ਤੇ ਤੁਸੀਂ ਅਰਮਾਨ ਆਪ ਘਰ ਬੈਠੇ।
ਦੋ ਤਾਂ ਮੈਂ ਦਵਾਈਆਂ ਪਾਉਂਦਾ ਜੀ। ਦੱਸੋ ਮੈਂ ਵੀਹ ਲੱਖ ਦੇ ਕੇ ਮੈਂ ਕਿਹੜੀ ਕੀ ਕਰਨ ਦਿਆਂ? ਮੇਰੇ ਪਿੰਡ ਨੂੰ ਪੁੱਛੋ ਮੇਰੇ ਕੋਲ ਹੈ ਕੀ ਆ। ਕਰਜ਼ੇ ਦਾ ਤਾਂ ਮੈਂ ਭਰਿਆ, ਮੈਂ ਬਹੁਤਾ ਸ਼ੋਸ਼ੇ ਨਹੀਂ ਮਾਰਦਾ। ਮੇਰੇ ਕੋਲ ਸੌ ਕਿੱਲਾ ਨੀਗਾ। ਕਹਿਰ ਕੀ ਮੈਂਬਰ ਚੰਗੇ ਆ, ਮੈਂਬਰਾਂ ਦੀ ਮਜਬੂਰੀ ਬਣੀ, ਉਹਨਾਂ ਇੱਕੋ ਹੀ ਧਮਕੀ ਆ, ਉਹ ਜਿਸ ਤੋਂ ਚੱਲ ਵੀ ਗਏ ਤੇ ਸਰਕਾਰ ਸਾਡੀ ਆ, ਅਸੀਂ ਚੱਲਣ ਦੇਣਾ ਕੰਮ ਤਾਂ। ਮੈਂਬਰ ਆਉਣਗੇ, ਮੈਂਬਰ ਕੋਈ ਬਗਾਨੇ ਨਹੀਂ ਗੇ, ਮੈਂਬਰ ਪਿਆਰ ਕਰਦੇ ਨੇ। ਫਿਰ ਫਿਰ ਦੱਬ ਦਬਾਅ ਆ ਸਰਕਾਰ ਦਾ ਦੱਬ ਦਬਾਅ, ਕੋਈ ਗੱਲ ਨਹੀਂ, ਫਿਰ ਕੀ।
ਸਰ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿੱਦਣ ਕਾਗਜ਼ ਭਰੇ ਸੀ ਸਰਪੰਚੀ ਦੇ, ਦਲੇਰ ਸਿੰਘ ਦੇ ਕਾਗਜ਼ ਕੱਟੇ ਗਏ, ਤੁਸੀਂ ਉਹਨਾਂ ਦੇ ਘਰ ਗਏ ਔਰ ਬਾਬਾ ਦੀਪ ਸਿੰਘ ਤੁਸੀਂ ਸਹੁੰ ਖਾਧੀ ਕਿ ਮੋਹਰ ਜਿਹੜੀ ਦਲੇਰ ਸਿੰਘ ਤੇਰੇ ਘਰ ਰਹੇਗੀ, ਕੰਮ ਤੂੰ ਕਰੇਗਾ।
ਮੇਰੀ ਗੱਲ ਸੁਣੋ, ਉਹ ਇਹਨਾਂ ਵਾਸਤੇ ਕਹਦਾ ਬਾਬੇ, ਇਹਨਾਂ ਇਹਨਾਂ ਦੇ ਤੇ ਬਾਬਾ ਹੀ ਬਣਾਉਣਾ ਆ। ਜਿਹਦੇ ਕੋਲ ਮੈਂ ਜਾਣਾ ਨਾ, ਲੋੜ ਨਹੀਂ ਮੈਨੂੰ ਸਰਪੰਚ। ਇਹ ਤੇ ਬੇਵਕੂਫ, ਇੰਨਾ ਦਿਮਾਗ ਖਰਾਬ ਹੋਇਆ ਇਹਨਾਂ ਦਾ, ਇਹਨਾਂ ਨੂੰ ਇਹ ਸ਼ਰਮਿੰਦਿਆਂ ਨੂੰ ਇਹ ਨਹੀਂ ਪਤਾ ਲੱਗਣ ਦਿਆ ਉਹ ਸਰਪੰਚ ਬਣਾਇਆ ਕਿ ਮੈਨੂੰ ਛੇ ਮਹੀਨੇ ਤੁਸੀਂ ਸਰਪੰਚ ਲਾਉਂਦੇ, ਬਸ ਅਸੀਂ ਲਾ ਦੇਣਾ ਸਰਪੰਚ, ਅਸੀਂ ਲਾ ਦੇਣਾ। ਫਿਰ ਕਹਿਣ ਕੀ ਉਹ ਦਲੇਰ ਸਿੰਘ ਨੂੰ ਪੁੱਛ ਲਓ, ਹੁਣ ਵੀ ਪੁੱਛ ਲਓ ਸਤਿਕਾਰ। ਜੇ ਮੈਂਬਰ ਇਹਦਾ ਇੰਨਾ ਚਾਅ, ਇੰਨੇ ਮੈਂਬਰ ਮੰਗ ਮੰਨਦੇ ਆ, ਦਵਾ ਦੇ ਸੀਵਾ ਸਿਆ ਮੈਂਬਰਾਂ ਦਾ, ਮੈਂ ਵੀ ਦੇ ਦਾਂਗਾ ਸੀਵਾ ਸਰਪੰਚੀ ਦਾ।
ਜਿਹੜਾ ਉਹ ਰਜਿਸਟਰ ਖੋਹਣ ਦੀ ਗੱਲ ਹੈ, ਕੀ ਹੈ ਪੂਰੀ ਗੱਲ?
ਰਜਿਸਟਰੀ ਵੇਖੋ ਤੁਹਾਡੇ ਸਾਹਮਣੇ ਵੀਡੀਓ ਵੇਖੋ,
ਸਿੱਧੇ ਗਏ ਆ, ਗੁੰਡਾਗਰਦੀ ਕੀਤੀ ਆ। ਸਰਕਾਰ ਆ ਸਾਡੀ, ਸਾਡੇ ਗਲੀ ਕੌਣ ਰੋਕੂਗਾ? ਤੁਹਾਡੇ ਸਾਹਮਣੇ ਵੀਡੀਓ ਵੇਖੋ। ਐਂ ਤੂੰ ਮੇਰੇ ਕੋਲ ਬੜੇ ਆ ਕੇਸ ਕਰ, ਮੈਂ ਨਹੀਂ ਪਤਾ, ਮੇਰਾ ਕੇਸ ਉਹ ਹੀ ਕਰੂਗਾ, ਜਿਹਨੇ ਬਣਾਇਆ ਉਹ ਕਰੂਗਾ। ਉਹ ਵੀ ਕੰਮ ਕਰੋ। ਹੁਣ ਮੈਂਬਰ ਗੱਲ ਨਾਲ ਲਾ ਕੇ ਕਿ ਕੰਮ ਕਰੋ, ਕੀ ਕਹਾਂ ਹੋਰ ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਮੈਂਬਰ ਛੇ ਵੀ ਅੱਗੇ ਲੱਗ ਜਾਓ, ਸੱਤਵੇਂ ਨੂੰ ਕਹ ਤੂੰ ਵੀ ਆ ਜਾ। ਦੱਸੋ ਹੋਰ ਕੀ ਨਿਆਂ? ਇਹ ਤੋਂ ਵੱਡਾ ਨਿਆਂ ਕੀ ਹੈ? ਆਪਾਂ ਨੂੰ ਖਾਣ ਦੀ ਹੈ। ਵੀਹ ਵੀਹ ਲੱਖ ਰੁਪਇਆ, ਵੀਹ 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 ਸੌ ਨੂੰ ਹੀ ਰੋਂਦੇ ਆ ਤੇ ਵੀਹ ਵੀਹ ਲੱਖ ਰੁਪਇਆ ਅਸੀਂ ਦੇਣ ਵਾਲੇ ਦੇਣ, ਪ੍ਰੂਫ ਦੇਣ। ਆਪ ਕਹਿੰਦਾ ਮੈਂ ਕੀ ਕਹਾਂ, ਮੈਂ ਕੁਛ ਨਹੀਂ ਕਹਿਣਾ ਜੀ ਉਹਨਾਂ ਬਾਰੇ ਵੀ ਕਿਉਂਕਿ ਮੈਨੂੰ ਲੋੜ ਹੈ ਉਹਨਾਂ ਦੀ।